PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਮਾਨਯੋਗ ਐਸਐਸਪੀ ਗੁਰਦਾਸਪੁਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ 15 ਅਗਸਤ ਦੇ ਸਬੰਧ ਚ ਥਾਣਾ ਧਾਰੀਵਾਲ ਦੀ ਪੁਲਿਸ ਵੱਲੋਂ ਐਸਐਚਓ ਇੰਸਪੈਕਟਰ ਬਲਜੀਤ ਕੌਰ ਸਰਾਂ ਦੀ ਅਗਵਾਈ ਹੇਠ ਫਲੈਗ ਮਾਰਚ ਕੱਢਿਆ ਗਿਆ। ਇਹ ਫਲੈਗ ਮਾਰਚ ਥਾਣਾ ਧਾਰੀਵਾਲ ਤੋਂ ਸ਼ੁਰੂ ਹੋ ਕੇ ਸ਼ਹਿਰ ਧਾਰੀਵਾਲ ਚੋਂ ਗੁਜ਼ਰਦਾ ਹੋਇਆ ਬੱਸ ਸਟੈਂਡ ਧਾਰੀਵਾਲ ਵਿਖੇ ਪੁੱਜਾ, ਜਿੱਥੇ ਸ਼ੱਕੀ ਵਾਹਨਾਂ ਦੀ ਚੈਕਿੰਗ ਕੀਤੀ ਗਈ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਐਸਐਚਓ ਇੰਸਪੈਕਟਰ ਬਲਜੀਤ ਕੌਰ ਸਰਾਂ ਨੇ ਕਿਹਾ ਕਿ 15 ਅਗਸਤ ਦੇ ਸਬੰਧ ਅਤੇ ਆਮ ਲੋਕਾਂ ਵਿੱਚ ਸੁਰੱਖਿਆ ਦੀ ਭਾਵਨਾ ਕਾਇਮ ਰੱਖਣ ਲਈ ਫਲੈਗ ਮਾਰਚ ਕੱਢਿਆ ਗਿਆ। ਐਸਐਚਓ ਨੇ ਕਿਹਾ ਕਿ ਪੁਲਿਸ ਜਵਾਨ ਵੱਖ-ਵੱਖ ਥਾਵਾਂ ਤੇ ਵਰਦੀ ਵਿੱਚ ਅਤੇ ਸਿਵਲ ਡਰੈਸ ਵਿੱਚ ਤੈਨਾਤ ਹਨ ਤੇ ਲੋਕ ਅਮਨ ਅਮਾਨ ਨਾਲ 15 ਅਗਸਤ ਮਨਾਉਣ। ਉਹਨਾਂ ਨੇ ਆਮ ਜਨਤਾ ਨੂੰ ਅਪੀਲ ਕੀਤੀ ਕਿ ਜੇਕਰ ਕੋਈ ਸ਼ੱਕੀ ਵਿਅਕਤੀ ਜਾਂ ਲਵਾਰਸ ਵਸਤੂ ਮਿਲਦੀ ਹੈ ਤਾਂ ਉਸ ਦੀ ਸੂਚਨਾ ਤੁਰੰਤ ਪੁਲਿਸ ਨੂੰ ਦਿੱਤੀ ਜਾਵੇ। ਐਸਐਚਓ ਇੰਸਪੈਕਟਰ ਬਲਜੀਤ ਕੌਰ ਸਰਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਸਕੂਲਾਂ, ਕਾਲਜਾਂ ਅਤੇ ਪਿੰਡ ਦੇ ਮੋਹਤਬਰਾਂ ਨਾਲ ਮੀਟਿੰਗ ਕਰਕੇ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਦੋ ਪਹੀਆ ਅਤੇ ਚਾਰ ਪਹੀਆ ਵਾਹਨ ਨਾ ਚਲਾਉਣ ਲਈ ਪ੍ਰੇਰਿਤ ਕੀਤਾ ਜਾ ਰਿਹਾ ਹੈ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਦੀਆਂ ਹਦਾਇਤਾਂ ਦੇ ਮੁਤਾਬਕ 15 ਅਗਸਤ ਦਾ ਤਿਉਹਾਰ ਆ ਰਿਹਾ ਹੈਗਾ। ਲੋਕਾਂ ਦੀ ਸੁਰੱਖਿਆ ਵਾਸਤੇ ਅਸੀਂ ਜਿਹੜਾ ਹੈਗਾ ਇਹ ਫਲੈਗ ਮਾਰਚ ਤੇ ਜਗ੍ਹਾ ਜਗ੍ਹਾ ਜਿਹੜੀ ਅਸੀਂ ਚੈਕਿੰਗ ਕਰ ਰਹੇ ਹਾਂ ਕਿ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਆਵੇ, ਤੇ ਲੋਕਾਂ ਨੂੰ ਨਾਲ ਇਹ ਵੀ ਹਦਾਇਤ ਕਰ ਰਹੇ ਹਾਂ ਕਿ ਜੇ ਕੋਈ ਤੁਹਾਨੂੰ ਲਵਾਰਸ ਚੀਜ਼ ਜਾਂ ਕੋਈ ਏਦਾਂ ਦੀ ਲੱਗਦੀ ਹੈ ਤੇ ਸਾਨੂੰ ਇੰਟੀਮੇਸ਼ਨ ਜਿਹੜੀ ਉਹ ਦਿੱਤੀ ਜਾਵੇ।
ਮੈਡਮ, 15 ਅਗਸਤ ਨੂੰ ਲੈ ਕੇ ਜਿਹੜਾ ਵਾ ਕੜੇ ਸੁਰੱਖਿਆ ਪ੍ਰਬੰਧ ਵਾ, ਕੀ ਇਹ ਰਾਤ ਦੇ ਸਮੇਂ ਵੀ ਤੁਹਾਡੇ ਕੋਲ ਨਾਕੇ ਨੂਕੇ ਲਗਾਏ ਗਏ, ਥੋੜਾ ਡਿਟੇਲ 'ਚ ਦੱਸ ਦਿਓ।
ਬਿਲਕੁਲ ਜੀ, ਸਾਡੀ ਰਾਤ ਵੀ ਨਾਕੇ ਨੇ ਤੇ ਦਿਨੇ ਵੀ ਆ, ਤੇ ਦਿਨੇ ਵੀ ਸਾਡੇ ਜਿਹੜੇ ਸਿਵਲ ਡਰੈਸ ਦੇ ਵਿੱਚ ਵੀ ਤੇ ਯੂਨੀਫਾਰਮ ਦੇ ਵਿੱਚ ਵੀ ਜਿਹੜੇ ਸਾਡੇ ਆ ਵੱਖ-ਵੱਖ ਜਗ੍ਹਾ ਤੇ ਅਸੀਂ ਨਾਕੇ ਜਿਹੜੇ ਲਗਾ ਰਹੇ ਹੈਗੇ ਆ।
ਮੈਡਮ, ਕੀ ਕਹਿਣਾ ਚਾਹੋਗੇ ਹੁਣ ਸ਼ਹਿਰ ਵਾਸੀਆਂ ਨੂੰ?
ਸ਼ਹਿਰ ਵਾਸੀਆਂ ਨੂੰ ਮੇਰੀ ਇਹੀ ਬੇਨਤੀ ਆ ਕਿ ਬੜੀ ਅਮਨ ਸ਼ਾਂਤੀ ਦੇ ਨਾਲ ਜਿਹੜੀ ਹੈਗੀ 15 ਅਗਸਤ ਦਾ ਤਿਉਹਾਰ ਜਿਹੜਾ ਖੁਸ਼ੀਆਂ ਨਾਲ ਮਨਾਓ।
ਖੁਸ਼ੀਆਂ ਦੇ ਨਾਲ ਮਨਾਓ। ਅਸੀਂ ਤੁਹਾਡੀ ਸੁਰੱਖਿਆ ਵਾਸਤੇ ਵਚਨਬੱਧ ਹਾਂ ਦਿਨ ਤੇ ਰਾਤ, ਜੋ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਲੋਕਾਂ ਦੀ ਸੇਵਾ ਵਾਸਤੇ ਅਸੀਂ ਹਾਜ਼ਰ ਹਾਂ।
ਮੈਡਮ, 18 ਸਾਲ ਤੋਂ ਘੱਟ ਬੱਚਿਆਂ
ਉਹਦੇ ਵਿੱਚ ਥੋੜਾ ਟਾਈਮ ਦਿੱਤਾ ਸੀ। ਮੈਂ ਸਕੂਲਾਂ ਤੇ ਕਾਲਜਾਂ ਵਿੱਚ ਜਾ ਕੇ ਕਰ ਰਹੀ ਹੈਗੀ ਆ ਤੇ ਪਿੰਡਾਂ ਵਿੱਚ ਵੀ ਜਾ ਕੇ ਉਹਨਾਂ ਦੇ ਪੇਰੈਂਟਸ ਨੂੰ ਵੀ ਹਦਾਇਤ ਕਰ ਰਹੀ ਹੈਗੀ ਆ ਕਿ ਇਹ ਜਿਹੜੇ ਵਹੀਕਲ ਹੈਗੇ ਆ, 18 ਸਾਲ ਤੋਂ ਘੱਟ ਬੱਚੇ ਆਪਣੇ ਨੂੰ ਨਾ ਦਿਓ। ਜਿਹੜੇ ਸਕੂਲਾਂ 'ਚ ਆ ਰਹੇ ਉਹ ਸਕੂਲ ਦੀ ਬੱਸ 'ਚ ਜਾਂ ਉਹ ਖੁਦ ਆਪ ਉਹਨਾਂ ਨੂੰ ਛੱਡ ਕੇ ਤੇ ਲੈ ਕੇ ਆਉਣ।